ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬਾਬੋਵਾਲ ਵਿੱਚ ਇੱਕ ਨੌਜਵਾਨ ਦੀ ਹੋਈ ਮੌਤ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਉਹਨਾਂ ਦੇ ਅਹ, ਨੌਜਵਾਨ ਲੜਕੇ ਨੂੰ ਕਿਸੇ ਨੇ ਨਸ਼ਾ ਦੇ ਕੇ ਮਾਰ ਦਿੱਤਾ ਹੈ ਅਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਪਰਿਵਾਰ ਨੇ ਇਹ ਵੀ ਦੋਸ਼ ਲਗਾਏ ਕਿ ਲੜਕੇ ਨੂੰ ਆਟੋ ਦੇ ਵਿੱਚ ਪਾ ਕੇ ਸਾਰੇ ਸ਼ਹਿਰ ਦੇ ਵਿੱਚ ਘੁਮਾਇਆ ਗਿਆ। ਦੂਜੇ ਪਾਸੇ ਉੱਥੇ ਪਰਿਵਾਰਕ ਮੈਂਬਰਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਣਾ ਚਾਹੀਦਾ ਹੈ, ਕਿਉਂਕਿ ਇਹ ਆਏ ਦਿਨ ਕਿਸੇ ਨਾ ਕਿਸੇ ਘਰ ਦਾ ਚਿਰਾਗ ਖਤਮ ਕਰ ਦਿੰਦਾ ਹੈ। ਇਹਨਾਂ ਦੂਜੇ ਪਾਸੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉੱਚ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਜਾਏਗੀ, ਇਹਨਾਂ ਦੋਸ਼ਾਂ ਦੇ ਵਿੱਚ ਕੀ ਸੱਚਾਈ ਹੈ। ਦੇਖਦੇ ਰਹੋ Maska chaska Times ਗੁਰਦਾਸਪੁਰ।
ਹੋਣਾ ਚਾਹੀਦਾ ਜ਼ਰੂਰ ਜੀ। ਲੋਕਾਂ ਦੇ ਬੱਚੇ ਬਰਬਾਦ ਹੁੰਦੇ, ਮਾਂ ਪਿਓ ਕਿੰਨਾ ਦੇ ਜ਼ਬਰਦਸਤ।
ਇਹ ਕਿੰਨੇ ਸਾਲ ਦਾ ਸੀ ਮੁੰਡਾ ਜਿਹਦੀ death?
ਹੋਏ ਘਰੋਂ ਉਹ ਆਟੋ ਵਾਲਾ ਮੁੰਡਾ ਆਇਆ ਸੀ ਸੱਦਣ, ਸੱਦ ਕੇ ਬਾਅਦ ਚ ਲੈ ਗਏ ਤੇ ਲੈ ਕੇ ਕਿਤੇ ਲਾਇਆ ਹੋਣਾ ਟੀਕਾ, ਮੁੰਡੇ ਨੇ ਵੀ ਲਾਇਆ ਹੋਣਾ ਵਾ ਟੀਕਾ,
ਹੂੰ ਹੂੰ ਅੱਛਾ
ਮੁੰਡੇ ਨੇ ਵੀ ਲਾਇਆ ਹੋਣਾ ਵਾ, ਇਹ ਨਹੀਂ ਗੱਲ ਮੈਂ ਕਹਿੰਦਾ।
ਹੂੰ
ਜਦੋਂ ਮੁੰਡੇ ਨਾਲ ਮਿਲੇ ਇਹ ਫਿਰ ਦਾਰੂ ਪੀਤੀ ਪਹਿਲਾਂ, ਫਿਰ ਟੀਕੇ ਲਾਇਆ ਹੋਣਾ, ਇਹ ਫਿਰ ਉਹਨੂੰ ਘੁਮਾਉਂਦੇ ਰਹੇ ਸਾਡੇ ਸ਼ਹਿਰ ਦੇ ਵਿੱਚ, ਕਿਉਂਕਿ ਵੀਡੀਓ ਸਭ ਕੈਮਰੇ ਲੱਗੇ, ਵੀਡੀਓ ਸਭ ਹੁਣ।
ਹੂੰ ਹੂੰ ਕੀ ਕਰਦਾ ਕੀ ਸੀ ਮੁੰਡਾ?
ਮੁੰਡਾ ਇੱਥੇ ਸ- ਲੱਗਾ ਸੀ ਪਹਿਲਾਂ ਉਹ ਮਨਿਆਰੀ ਦੀ ਦੁਕਾਨ ਤੇ।
ਅੱਛਾ ਜੀ।
ਤੇ ਇਹ ਫਿਰ ਘੁੰਮਦੇ ਰਹੇ ਇਹਨੂੰ ਲੈ ਕੇ, ਟੀਕਾ ਜਦੋਂ ਜ਼ਿਆਦਾ ਹੋ ਗਿਆ, ਹੋਸ਼ ਨਹੀਂ ਕਰਦਾ, ਇਹ ਘੁੰਮਦੇ ਰਹੇ ਬਾਜ਼ਾਰ ਪੂਰਾ, ਕਦੀ ਉਧਰ ਲੈਂਦੇ ਸੀ, ਕਦੀ ਇਹਦੇ ਪਰਦੇ ਸੁੱਟਤੇ ਸੀ ਨਾ ਆਟੋ ਤੇ, ਦੋ ਬੰਦੇ ਸੀ। ਤੇ ਫਿਰ ਬਾਅਦ ਚ ਜਦੋਂ ਇਹਨਾਂ ਨੇ ਸੱਤ ਸਾਢੇ ਸੱਤ ਵਜੇ ਤੇ ਸਾਨੂੰ ਦੱਸਿਆ ਕਿਸੇ ਨੇ ਕਿ ਇੱਦਾਂ ਦਾ ਮੁੰਡਾ ਤੁਹਾਡਾ ਆਟੋ 'ਚ ਡ- ਡਿੱਗਾ ਪਿਆ ਵਾ ਤੇ ਤੁਸੀਂ ਇਹਨੂੰ ਲੈ ਆਇਓ।
ਹੂੰ
ਇਹ ਫਿਰ ਇਹ ਆਏ ਇੱਥੇ, ਸਾਨੂੰ ਦੱਸਿਆ ਜੀ ਤੋਂ ਤੇ ਇਹ ਹੈ ਹੀ ਨਾਲ, ਤੇ ਫਿਰ ਇਹ ਚਲ ਗਏ ਫਟਾਫਟ ਲੈਣ।
ਹੂੰ
ਆਹ ਤੇ ਚਲੋ ਉਹਨਾਂ ਨੂੰ ਪਤਾ ਜ਼ਿਆਦਾ, ਕਿਉਂਕਿ ਉਹ ਉਹਨਾਂ ਨੂੰ ਦੱਸਿਆ ਸੀ ਕਿਸੇ ਨੇ।
ਸਵੇਰੇ ਸਾਢੇ ਨੌ ਵਜੇ ਕੰਮ ਤੇ ਛੱਡਣ ਗਏ ਆ, ਉਹ ਤੋਂ ਬਾਅਦ ਇਹ ਘਰ ਆ ਗਏ ਆ ਤੇ ਘਰ ਜਦੋਂ ਆਏ ਆ ਤੇ ਇਹ ਘਰ ਆ ਗਏ, ਇਹਨਾਂ ਨੇ ਹਰੇ ਉਹਨੂੰ ਪੈਸੇ ਨਹੀਂ ਦਿੱਤੇ ਆਟੋ ਵਾਲੇ ਨੂੰ। ਉਹੀ ਮੁੰਡਾ ਜਿਹੜਾ ਉਹਨਾਂ ਨਾਲ ਹੀ, ਉਹ ਫੇਰ ਅੰਦਰ ਆਇਆ ਵਾ ਉਹਨੂੰ ਬੁਲਾਉਣ ਵਾਸਤੇ ਬਹਾਨੇ ਨਾਲ ਕਿ ਪੈਸੇ ਦੇ, ਉਹਨੂੰ ਨਾਲ ਲੈ ਗਿਆ। ਉਹਦੇ ਕੋਲ ਪੈਸੇ ਹੀ ਕੱਲ੍ਹ ਦਸ ਹਜ਼ਾਰ ਰੁਪਈਆ, ਇੱਕ ਵੀਵੋ ਦਾ ਫੋਨ ਸੀ, ਤੇ ਨਾ ਫੋਨ ਲੱਭਾ ਨਾ ਪੈਸੇ ਲੱਭੇ। ਬਾਅਦ ਵਿੱਚ ਪੈਸੇ ਵੀ ਉਹਦੇ ਕੋਲ ਲੈ ਕੇ ਲੁੱਟ ਕਰਕੇ ਉਹਦੀ, ਉਹਨੂੰ ਮਾਰ ਕੇ ਤੇ ਝਾੜੀਆਂ ਵਿੱਚ ਸੁੱਟ ਗਏ।
ਤੇ ਕਿੱਥੇ ਮਿਲੀ ਲਾਸ਼ ਫਿਰ ਉਹਨਾਂ ਦੀ?
ਇੱਧਰ ਟੈਗੋਰ ਸਕੂਲ ਦੇ ਬੈਕ ਸਾਈਡ।
ਤੇ ਮਤਲਬ ਤ- ਤੁਸੀਂ ਵਾਈਫ ਸੀ ਉਹਨਾਂ ਕੀ ਨਾਮ ਤੁਹਾਡਾ?
ਹਾਂਜੀ। ਸ਼ਿਵਾ।